ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਆਪਣੀ ਦੁਕਾਨ ਹੈ ਜੀ ਇਹ?
ਕਿਉਂ ਜੀ, ਤੁਸੀਂ ਕਿੱਥੋਂ ਜੀ?
ਅ, ਮੈਂ
ਅੱਛਾ, ਗਵਾਂਢ ਤੋਂ। ਹਾਂਜੀ ਹਾਂਜੀ, ਆਪਣੀ ਹੈ ਜੀ।
ਕਿੰਨੀ ਲੰਬੀ ਚੌੜੀ ਹੈ ਇਹ?
ਇਹ ਦਸ ਬਾਏ ਬਾਈ ਦੀ ਹੈ ਜੀ।
ਕਿੰਨਾ ਕਮਾ ਲੈਂਦੇ ਆ?
ਕਮਾਈ ਹੋ ਜਾਂਦੀ ਹੈ ਜੀ ਵੀਹ ਪੱਚੀ ਹਜ਼ਾਰ, ਰੱਬ ਦਾ ਸੁੱਖ ਹੈ ਜੀ।
ਦਰਵਾਜ਼ੇ ਇੱਕੇ ਆ ਇੱਥੇ?
ਦਰਵਾਜ਼ਾ ਹਾਂਜੀ ਇੱਕ ਪਿੱਛੇ ਹੈ ਜੀ, ਬਾਕੀ ਇਹ ਸ਼ਟਰ ਹੈ ਜੀ।
ਕੈਮਰੇ ਲੱਗੇ ਹੋਏ ਆ?
ਅ, ਨਹੀਂ ਜੀ ਨਹੀਂ, ਕੈਮਰੇ ਨਹੀਂ ਲਵਾਏ ਜੀ। ਆਪਣਾ ਏਰੀਆ ਸੇਫ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਜਨਾਬ, ਆ ਕੇ ਦੱਸਦਾ ਮੈਂ ਜੀ।
ਇੱਕ ਮਿੰਟ, ਜਨਾਬ ਆਏ। ਹਾਂਜੀ ਜਨਾਬ।
ਭਾਜੀ, ਇੱਕ ਗੈਸ ਵਾਲਾ ਕੈਪਸੂਲ ਦਿਓ ਜਰਾ।
ਲਓ ਜੀ, ਆ ਲਓ ਜੀ।
ਤੀਹ ਰੁਪਏ।
ਉਹ ਭਾਜੀ, ਇਹਦੇ ਕਦੇ ਪੈਸੇ ਲੈਣੇ ਜੀ?
ਉਹ ਨਾ ਨਾ, ਤੀਹ ਰੁਪਏ ਥੋੜਾ ਬਗਾਰ ਪਾਣੀ ਆ। ਆ ਲਓ ਫੜੋ ਤੀਹ ਰੁਪਏ।
ਅੱਛਾ, ਠੀਕ ਹੈ ਜੀ। ਹਾਂਜੀ, ਹੋਰ ਦੱਸੋ ਜੀ, ਹੋਰ ਕੀ ਪੁੱਛਣਾ ਜੀ?
ਇਹਨੇ ਕੀ ਪੁੱਛਿਆ ਤੇਰੇ ਤੋਂ?
ਇਹਨਾਂ ਨੇ ਬਸ ਆ ਦੁਕਾਨ ਬਾਰੇ ਪੁੱਛਿਆ ਸੀ ਜੀ।
ਦੱਸ ਤਾਂ ਨੀ ਦਿੱਤਾ ਇਹਨੂੰ ਕੁਛ?
ਮੈਂ ਦੱਸਤਾ ਜੀ, ਆਹੀ ਵੀ ਕਿੰਨੀ ਚੌੜੀ ਦੁਕਾਨ ਹੈ ਤੇ ਕਿੰਨੀ ਲੰਬੀ ਹੈ ਤੇ ਕਿੰਨੀ ਕੁ ਕਮਾਈ ਹੋ ਜਾਂਦੀ ਹੈ, ਕੈਮਰੇ ਲੱਗੇ ਕਿ ਨਹੀਂ ਲੱਗੇ, ਤੇ ਕਿੱਥੇ ਰਹਿੰਦੇ ਹੋ, ਕਿੱਥੇ ਸੌਂਦੇ ਹੋ, ਕਿੰਨਾ ਕੁ ਪਰਿਵਾਰ ਹੈ, ਕਿੱਥੇ ਆਈ ਜਾ ਜਾਈਦਾ ਹੈ, ਸਾਰਾ ਕੁਝ ਦੱਸਿਆ ਜੀ। ਸ਼ਰੀਫ ਜਿਹੇ ਲੱਗਦੇ ਆ ਜੀ ਭਾਈ ਸਾਹਿਬ, ਸ਼ਾਇਦ ਗਵਾਂਢ ਚ ਆਏ ਆ ਜੀ।
ਉਹ ਭਰਾਵਾ, ਇਹਨੂੰ ਕਿਉਂ ਦੱਸਦਾ? ਇਹ ਤਾਂ ਮੋਸਟ ਵਾਂਟਡ ਚੋਰ ਹੈ, ਹਰ ਦੂਏ ਮਹੀਨੇ ਜੇਲ੍ਹ 'ਚ ਹੁੰਦਾ ਇਹ। ਓਏ ਪਤੰਦਰ ਤਾਂ ਵਕੀਲੇ ਐਡੇ ਵੱਡੇ ਚੱਕੀ ਫਿਰਦਾ, ਦੂਏ ਮਹੀਨੇ ਬਾਹਰ ਆ ਜਾਂਦਾ ਇਹ। ਹੁਣ ਤੇ ਤੋਂ ਇਹਨੇ ਤੇਰੀ ਦੁਕਾਨ ਦਾ ਭੇਦ ਲੈ ਲਿਆ, ਹੁਣ ਅਗਲੇ ਮਹੀਨੇ ਤੇਰੀ ਦੁਕਾਨ ਦਾ ਕੰਮ ਵੀ ਹੋਇਆ ਹੀ ਲੈ।
ਇਹ ਮਹੀਨਾ ਨਹੀਂ, ਛੱਬੀ ਦਿਨ ਹੈ।
ਚੱਲ, ਤੈਨੂੰ ਵੱਡੇ ਅਫਸਰ ਬੁਲਾ ਰਹੇ ਆ।
ਉਹ ਨਹੀਂ ਜੀ, ਮ- ਮੇਰੀ ਦੁਕਾਨ ਚੱਲਦੀ ਨਹੀਂ ਜੀ। ਹੈਲੋ।
ਚੱਲ ਓਏ।
ਭਾਜੀ, ਚੌਕੀਦਾਰ ਰੱਖਿਆ ਜੀ। ਭਾਈ, ਇੱਥੇ ਕੁੱਤਾ ਵੜਦਾ ਜੀ।
ਚੱਲ।
ਭਾਈ ਪਲੀਜ਼ ਭਾਈ, ਉਹ ਦੁਕਾਨ ਬੰਦ ਕਰ ਯਾਰ।